ਤੇ ਤਿੰਨ ਮੁੰਡੇ ਆਏ, ਉਹਨਾਂ ਨੇ ਪਹਿਲਾਂ ਸ਼ੀਸ਼ਾ ਨੌਕ ਕਰਿਆ ਗੱਡੀ ਦਾ, ਤੇ ਚਲੋ ਮੈਂ ਸੋਚਿਆ ਵੀ ਕੋਈ ਮੁਸੀਬਤ ਹੋਣੀ। ਚਲੋ ਮੈਂ ਸ਼ੀਸ਼ਾ ਡਾਊਨ ਕਰਕੇ ਮੈਂ ਪੁੱਛਿਆ ਕਿ ਹਾਂਜੀ ਭਾਜੀ। ਉਹਨਾਂ ਨੇ ਗੱਡੀ ਦੀ ਸੁੱਚ ਕੱਟੀ, ਸ਼ੀਸ਼ੇ ਵਿੱਚ ਦੀ ਚਾਬੀ ਬਾਹਰ ਕੱਢੀ ਤੇ ਗੱਡੀ ਅਨਲੌਕ ਹੋ ਗਈ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗਲਮੇ ਤੋਂ ਫੜਿਆ ਇੱਕ ਮੁੰਡੇ ਨੇ, ਤੇ ਉਹਨਾਂ ਨੇ ਮੇਰੇ ਪਿਸਟਲ ਦਾ ਵੱਟ ਮਾਰਿਆ ਤੇ ਮੈਨੂੰ ਮਤਲਬ ਸਾਫ਼ ਪੰਜਾਬੀ ਬੋਲ ਰਹੀ ਸੀ, ਮੈਨੂੰ ਕਹਿੰਦੇ ਕਿ ਇਹਦੇ ਪੱਟ 'ਚ ਗੋਲੀ ਮਾਰੋ, ਐ ਨਹੀਂ ਇਹ ਮਤਲਬ ਹਟਣਾ ਇਹਨੇ। ਮੈਂ ਕਮ ਸੇ ਕਮ ਤੁਸੀਂ ਲਗਾ ਲਓ ਅੱਧਾ ਘੰਟਾ ਸੌ ਨੰਬਰ ਤੇ ਇੱਕ ਸੌ ਬਾਰਾਂ ਨੰਬਰ ਤੇ ਦੋਨਾਂ ਤੇ ਮੈंने ਲਗਾਤਾਰ ਕਾਲ ਕੀਤੀ, ਪਰ ਉਹਨਾਂ ਦਾ ਫੋਨ ਹੀ ਨਹੀਂ ਲੱਗਿਆ।
ਮੋਹਾਲੀ ਜ਼ਿਲ੍ਹੇ ਦੇ ਏਅਰਪੋਰਟ ਰੋਡ ਤੇ ਅੱਜ ਸਵੇਰੇ ਕਰੀਬ ਸਾਢੇ ਚਾਰ ਵਜੇ ਗਨ ਪੁਆਇੰਟ ਤੇ ਗੱਡੀ ਲੁੱਟ ਹੋਈ ਹੈ। ਹਾਲਾਂਕਿ ਇਹ ਉਹੀ ਥਾਂ ਹੈ ਜਿੱਥੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਤਿੰਨ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਕੋਲ ਪਿਸਟਲ ਸੀ। ਔਰ ਸਾਢੇ ਚਾਰ ਵਜੇ ਅ, ਜੋ ਡਰਾਈਵਰ ਨੇ ਸਵਿਫਟ ਗੱਡੀ ਸੀ, ਉਹ ਵੀ ਸਾਡੇ ਨਾਲ ਮੌਜੂਦ ਨੇ।